ਹੀਰ ਰਾਂਝਾ ਸਾਡਾ ਇੱਕ ਕਿੱਸਾ, ਸ਼ਾਇਦ ਸਭ ਤੋਂ ਵੱਧ ਪਾਪੂਲਰ ਕਿੱਸਾ ਹੀਰ ਰਾਂਝਾ ਦਾ, ਹਨਾ, ਸਭ ਤੋਂ ਵੱਧ ਗਾਇਆ ਜਾਂਦਾ, ਸੁਣਿਆ ਜਾਂਦਾ ਸ਼ੁਰੂ ਤੋਂ। ਅੱਜ ਤੁਸੀਂ ਹੀਰ ਰਾਂਝਾ ਦੇ ਫਿਲਮ ਬਣਾਓ, ਚੱਲਦੀ ਨਹੀਂ, ਫਲਾਪ ਹੋਊਗੀ। ਮੈਂ ਇੱਕ ਦਿਨ ਕਿਹਾ, ਉਦੋਂ ਆ ਮਾਹੌਲ ਨਹੀਂ ਸੀ ਜਿਹੜਾ ਜੰਗ ਨੇ ਕਰਤਾ ਪਾਕਿਸਤਾਨ ਦੇ ਵਿੱਚ, ਉਧਰ ਸਾਡੀਆਂ ਬਹੁਤ ਗੱਲਾਂ ਨੇ, ਸਾਡਾ ਨਨਕਾਣਾ ਸਾਹਿਬ ਨੇ, ਸਾਡੇ ਹੋਰ ਬਹੁਤ ਕੁਛ ਆ, ਵਾਰਿਸ ਸ਼ਾਹ ਦੀ ਕਬਰ ਆ। ਮੈਂ ਲਿਖਤਾ ਇੱਕ ਥਾਂ ਤੇ ਕਿ ਕਿਸੇ ਗੱਲ 'ਚ ਫੇਸਬੁੱਕ ਤੇ ਕਿ ਮੈਂ ਪਾਕਿਸਤਾਨ ਜਾਣਾ ਚਾਹੁੰਦਾ, ਮੈਨੂੰ ਬਹੁਤ ਚੰਗਾ ਲੱਗਦਾ ਤੇ ਉੱਥੇ ਮੈਂ ਫਲਾਨੀਆਂ ਫਲਾਨੀਆਂ ਚੀਜ਼ਾਂ ਦੇਖਣੀਆਂ ਚਾਹੁੰਦਾ। ਇੱਕ ਪੜ੍ਹਿਆ ਲਿਖਿਆ ਮੁੰਡਾ ਆਸਟ੍ਰੇਲੀਆ 'ਚ ਬੈਠਾ, ਚੌਵੀ ਪੱਚੀ ਸਾਲ ਦੀ ਉਮਰ, ਉਹ ਇਹ ਗੱਲ ਲਿਖ ਰਿਹਾ, ਕਿਉਂਕਿ ਮੈਂ ਲਿਖਿਆ ਸੀ ਵੀ ਉਹਦੇ 'ਚ ਹੀਰ ਦੀ ਕਬਰ ਤੇ ਵੀ ਜਾ ਕੇ ਆਉਣਾ। ਉਹਨੇ ਭੈੜਾ ਸ਼ਬਦ ਬੋਲ ਕੇ ਹੀਰ ਨੂੰ ਗਾਲ ਕੱਢ ਕੇ ਲਿਖਿਆ ਕਿ ਅੱਛਾ, ਉਹਦੀ ਕਬਰ ਤੇ ਜਾਏ ਬਿਨਾਂ ਕਿੱਥੇ ਸਰਦਾ, ਜਿਹੜੀ ਆਪਦੇ ਮਾਪਿਆਂ ਦੇ ਸਿਰ 'ਚ ਸੁਆਹ ਪਾਉਂਦੀ ਰਹੀ। ਮੈਂ ਇਹ ਗੱਲ ਨਹੀਂ ਸੀ ਸੋਚੀ, ਮੈਂ ਨਹੀਂ ਸੀ ਸੋਚਿਆ ਕਿ ਮਰਦ ਪ੍ਰਧਾਨ ਸਮਾਜ ਦੀ ਸੋਚ ਆ ਜਿਹੜੀ ਉਹ ਇਸ ਲੈਵਲ ਤੇ ਚਲੀ ਜਾਊਗੀ ਕਿ ਇੱਕ ਦਿਨ ਵਾਰਿਸ ਸ਼ਾਹ ਦੀ ਹੀਰ ਝੂਠੀ ਹੋ ਜਾਊਗੀ।